ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚਿਆ ਭਰਾ ਮੇਰੇ ਤਲਵੰਡੀ ਸਾਬੋ ਕੁਲਵੀਰ ਕੋਲੇ।
ਮੈਂ ਟਰੈਕਟਰ ਲਵਾ ਜਾ ਸਿੰਘ
ਬਹੁਤ ਸੋਹਣੇ ਸੋਹਣੇ ਟਰੈਕਟਰ ਆ ਬਾਈ ਕੋਲੇ, ਪੂਰੇ ਘੈਂਟ ਟਰੈਕਟਰ ਆ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ। ਤੇ ਤੇਰਾ ਟਰੈਕਟਰ ਹੀ ਹੁੰਦੇ ਆ ਬਾਈ ਕੋਲੇ ਯਾਰ, ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੋਊਗੀ, ਲੋਨ ਵੀ ਹੋ ਜਾਊਗਾ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਪੂਰੇ ਘੈਂਟ ਘੈਂਟ ਟਰੈਕਟਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਦੇਖਣ ਵਾਲੇ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਨਾ? ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤਰੱਕੀਆਂ ਬਖਸ਼ੇ।
ਹਾਂਜੀ।
ਤੇ ਆਪਾਂ ਟਰੈਕਟਰ ਦਿਖਾਉਂਦੇ ਰਹੀਏ ਤੇ ਨਵੇਂ ਤੋਂ ਨਵੇਂ ਲਿਆਉਂਦੇ ਰਹੀਏ ਤੇ ਆਪਣੇ ਵਿਕਦੇ ਰਹਿਣ ਤੇ ਭਰਾ ਆਪਾਂ ਤੋਂ ਲੈਂਦੇ ਰਹਿਣ।
ਹਾਂਜੀ। ਹਾਂਜੀ। ਹਾਂ
ਜਿਨ੍ਹਾਂ ਦੇ ਨਹੀਂ ਵਿਕਦੇ ਉਹਨਾਂ ਦੇ ਵੀ ਵਿਕਣ।
ਹਾਂ ਹਾਂ, ਸਹੀ ਗੱਲ ਹੈ।
ਹੈ ਚੱਲ ਕੋਈ ਗੱਲ ਨਹੀਂ।
ਹਾਂਜੀ। ਹਾਂਜੀ, ਇਹ ਆ ਗਿਆ ਜੀ ਸੱਤ ਸੌ ਸੰਤਾਲੀ, ਜਮਾ ਨਵਾਂ ਟਰੈਕਟਰ।
ਨੀਲਾ ਘੋੜਾ। ਇਹ ਫਸਟ ਪਾਰਟੀ ਟਰੈਕਟਰ ਹੈ ਤੇ ਫਤਿਹਾਬਾਦ ਦਾ ਨੰਬਰ ਹੈ।
ਹਾਂਜੀ। ਹਾਂਜੀ।
ਦੋ ਹਜ਼ਾਰ ਤੇ ਇੱਕੀ ਮਾਡਲ ਟਰੈਕਟਰ ਹੈ ਭੁੱਲਰ ਇਹ।
ਹਾਂਜੀ।
ਟਾਇਰ ਜਸਪ੍ਰੀਤ ਨਾਲ ਦੀ ਇਹਦੇ ਚਾਰੇ।
ਠੀਕ ਹੈ ਜੀ। ਨਾਲ ਦੇ।
ਹਾਂ, ਸਾਰਾ ਸ਼ੀਲਡ ਟਰੈਕਟਰ ਹੈ।
ਹਾਂਜੀ।
ਕਲਮ ਕਿਤੇ ਲੱਗੀ ਨਹੀਂ, ਚਾਬੀ ਕਿਸੇ ਪਾਸੇ ਲੱਗੀ ਨਹੀਂ ਇਹਨੂੰ।
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਤੇਰਾਂ ਸੌ ਤੇ ਸੱਠ ਬਾਹਠ ਘੰਟੇ ਚੱਲਿਆ ਫੁੱਲ।
ਠੀਕ ਹੈ ਜੀ। ਐਮ ਆਰ ਐਫ ਦੇ ਟਾਇਰ ਆ ਮਗਰਲੇ।
ਐਮ ਆਰ ਐਫ ਦੇ ਟਾਇਰ ਹੈ, ਮੂਹਰਲੇ ਗੁੱਡੀਅਰ ਦੇ ਆ, ਨਾਲ ਦੇ ਆ।
ਠੀਕ ਹੈ ਜੀ।
ਠੀਕ ਹੈ। ਤੇ ਪਚੱਤਰ ਅੱਸੀ ਅੱਸੀ ਤੋਂ ਪਚਾਸੀ ਪੈਸੇ ਟਾਇਰ ਹੈਗੇ ਇਹਦੇ।
ਠੀਕ ਹੈ ਜੀ। ਇੱਕੀ ਮਾਡਲ ਹੈ ਨਾ ਜੀ?
ਇੱਕੀ ਮਾਡਲ ਹੈ, ਐਕਸ ਟੀ ਹੈ, ਐਕਸਟਰਾ ਟਾਰਕ, ਜਿਹਨੂੰ ਆਪਾਂ ਅੱਠ ਸੌ ਤੇ ਪਚਵੰਜਾ ਦੇ ਇੰਜਨ ਵਾਲਾ ਕਹਿ ਦਈਏ ਭੁੱਲਰ
ਹਾਂਜੀ। ਹਾਂਜੀ।
ਤਾਂ ਕੋਈ ਦੋ ਰਾਏ ਨਹੀਂ, ਉਦੋਂ ਵੀ ਪਾਵਰ ਵੱਧ ਹੁੰਦੀ ਹੈ।
ਠੀਕ ਹੈ ਜੀ।
ਅੱਠ ਸੌ ਤੇ ਪਚਵੰਜਾ ਦੇ ਇੰਜਨ ਵਾਲਾ ਹੀ ਵੱਜਦਾ ਇਹ।
ਹਾਂਜੀ।
ਤੇ ਬਾਕੀ ਨਵਾਂ ਹੈ ਟਰੈਕਟਰ ਦਾ ਸਾਰਾ, ਜਮਾ ਨਵਾਂ ਹੈਗਾ।
ਛੇ ਲੱਖ। ਹਾਂਜੀ। ਠੀਕ ਹੈ ਜੀ। ਛਤਰੀ ਮਿਲੂਗੀ ਜੀ, ਹਨਾ ਜੀ?
ਸਮਾਨ ਸਾਰਾ ਹੀ ਮਿਲੂ, ਡੰਡਾ, ਫੱਟੀ, ਛਤਰੀ।
ਠੀਕ ਹੈ ਜੀ। ਕਈ ਵਾਰੀ ਅਗਲਾ ਆਂਦਾ ਛਤਰੀ ਨਹੀਂ ਦਿਸੀ ਯਾਰ, ਛਤਰੀ ਮਿਲੂ।
ਤੇ ਐਨਓਸੀ ਇਹਦੀ ਪੰਜਾਬ 'ਚ ਲੈਣਾ ਐਨਓਸੀ ਮਿਲ ਜੂ, ਹਰਿਆਣੇ 'ਚ ਲੈਣਾ ਹਰਿਆਣੇ ਵਾਸਤੇ ਮਿਲ ਜੂ, ਜੇ ਕਿਸੇ ਲੋਕਲ ਨੇ ਲੈਣਾ ਤਾਂ ਉਹਦਾ ਨਾਂ ਹੋ ਜੂ ਵੈਸੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੇ ਕਿਸੇ ਹਰਿਆਣੇ ਵਾਲੇ ਨੇ ਲੈਣਾ ਤਾਂ ਨੰਬਰ ਹਰਿਆਣਾ ਹੀ ਆ।
ਨੰਬਰ ਹਰਿਆਣਾ ਹੀ ਹੈ, ਹਰਿਆਣੇ ਤੋਂ ਜ਼ਿਲ੍ਹੇ ਤੋਂ ਜ਼ਿਲ੍ਹਾ ਵੀ ਐਨਓਸੀ ਚੱਲਦੀ ਨਾ ਉੱਥੇ।
ਹਾਂ। ਹਾਂਜੀ ਹਾਂਜੀ।
ਤੇ ਜੇ ਕੋਈ ਫਤਿਹਾਬਾਦ ਵਾਲਾ ਏਰੀਆ ਵਾਲਾ ਆ ਗਿਆ ਭਰਾ, ਫਿਰ ਉਹਨੂੰ ਤਾਂ ਇਕੱਲੇ ਐਫੀਡੇਵਿਟ ਦੀ ਲੋੜ ਹੀ ਹੈ।
ਹਾਂ, ਉਹਨੂੰ ਤਾਂ ਲੋੜ ਹੀ ਨਹੀਂ ਫੋਟੋ ਕਾਜ ਦੀ।
ਕਾਗਜ਼ ਪੱਤਰ ਤਿਆਰ ਹੈ, ਐਨਓਸੀ ਹਾਜ਼ਰ ਹੈ, ਨੋ ਪ੍ਰੋਬਲਮ।
ਹਾਂਜੀ। ਠੀਕ ਹੈ ਜੀ।
ਤੇ ਨਵਾਂ ਟਰੈਕਟਰ ਹੈ, ਤਾਜ਼ਾ, ਇੰਜਨ ਗੇਅਰ ਦਾ ਪੁੱਛਣ ਦੀ ਲੋੜ ਹੀ ਨਹੀਂ, ਜਮਾ ਨਵਾਂ ਹੈ।
ਜਮਾ ਤਾਜ਼ਾ ਬਿਲਕੁਲ। ਹਾਂ। ਠੀਕ ਹੈ ਜੀ।
ਠੀਕ ਹੈ।
ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ।
ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਕੁੱਲ ਡਿਮਾਂਡ ਹੈ ਆਪਣੀ ਇਹਦੀ।
ਕਿੰਨੇ ਦਾ ਛੱਡ ਦਾਂਗੇ?
ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦੇ।
ਚੱਕੋ ਜੀ, ਜਮਾ ਨਵਾਂ ਬੈਂਪਰ ਬੂੰਪਰ ਲੱਗਾ ਜਮਾ ਦੇਖੋ।
ਨਵਾਂ। ਸਵਾ ਕੁ ਛੇ ਲੱਖ ਦਾ ਵਿਕ ਜਾਂਦਾ ਭੁੱਲ ਰਿਹਾ,
ਹਾਂ, ਸਹੀ ਗੱਲ ਆ, ਜਮਾ ਸਹੀ ਗੱਲ ਆ।
ਸਵਾ ਛੇ ਲੱਖ ਦਾ ਵਿਕਦਾ ਹੈ, ਅੱਜ ਵੀ ਵਿਕਦਾ ਹੈ।
ਹਾਂ
ਸ਼ੇਰ ਵੀ ਘੈਂਟ ਲਿਖਿਆ।
ਅੱਛਾ,
ਹਾਂ, ਸ਼ੇਅਰ ਵੀ ਘੈਂਟ ਲਿਖਿਆ। ਜ਼ਿੰਦਗੀ ਜਾਂ ਜੱਟ ਬਾਜ ਵਰਗੀ ਰੱਖੀ ਆ ਵੜਕ ਸਵਰਾਜ ਵਰਗੀ ਘੈਂਟ।
ਉਹ ਕਿਤੇ ਬੜਕ ਪੋਲੀ ਨਾ ਪੈ ਜੇ, ਡੰਗ ਵਾਲੇ ਬਹੁਤ ਫਿਰਦੇ ਆਪਣੇ ਮਗਰ।
ਅੱਗੇ ਆ ਗਿਆ ਜੀ ਸੋ- ਸੋਨਾਲੀਕਾ, ਜਮਾ ਇਹ ਵੀ ਜਮਾ ਨਵਾਂ।
ਇਹ ਵੀ ਇੱਕੀ ਮਾਡਲ ਹੈ,
ਹਾਂ।
ਇਹਦੀ ਵੀ ਗਾਰੰਟੀ ਹੈ, ਕੱਲੀ ਸਰਵਿਸ ਹੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪੰਜ ਸੌ ਤੇ ਸੱਠ ਘੰਟੇ ਚੱਲਿਆ।
ਠੀਕ ਹੈ ਜੀ। ਗੁੱਡੀਅਰ ਦੇ ਟਾਇਰ ਆ।
ਠੀਕ ਹੈ।
ਠੀਕ ਹੈ ਜੀ।
ਖੋਟੇ ਪੈਸੇ ਦੀ ਕਮੀ ਨਹੀਂ।
ਹਾਂਜੀ, ਪੰਜਾਬ ਨੰਬਰ।
ਬਠਿੰਡਾ ਨੰਬਰ ਹੈ ਤੇ ਬੀਮਾ ਇਹਦਾ ਚੱਲਦਾ।
ਹਾਂਜੀ, ਪੂਰਾ ਸੋਹਣਾ ਟਰੈਕਟਰ। ਅੱਛਾ ਜੀ।
ਹਾਂ, ਤੇ ਨਵਾਂ ਹੀ ਟਰੈਕਟਰ ਸਾਰਾ, ਜਮਾ ਖੋਟੇ ਪੈਸੇ ਦੀ ਕਮੀ ਨਹੀਂ ਜਮਾ ਵੀ।
ਹਾਂਜੀ ਹਾਂਜੀ ਹਾਂਜੀ
ਕੋਈ ਆਪਾਂ ਕਹਿ ਦਈਏ ਤਾਂ ਨਵਾਂ ਹੀ ਹੈ ਯਾਰ, ਇਹ ਤਾਂ ਹਾਰ ਵਾਲਾ ਕੰਮ ਹੈ ਜਮਾ।
ਜਮਾ ਕੋਕਾ ਪੀਸ ਹੀ ਆ। ਹਾਂ, ਇੱਕੀ।
ਆ ਵੇ ਸਲਿੱਪਾਂ ਸਲੁੱਪਾਂ ਨਾ ਸਾਰੀਆਂ ਇਹਦੀਆਂ ਉਵੇਂ ਨਾਲ ਦੀਆਂ ਹੀ ਪਈਆਂ।
ਹਾਂਜੀ, ਹਾਂ,
ਇੱਕ ਇੱਕ ਦੀ ਸਰਵਿਸ ਹੋਈ ਹੈ ਇਹਦੀ ਟਰੈਕਟਰ ਦੀ। ਆਹ ਦੇਖ ਲਓ ਤੁਸੀਂ ਇੱਧਰ, ਆਹ ਦੇਖ, ਆਹ ਚੀਜ਼ਾਂ ਉਵੇਂ ਹੀ ਪਈਆਂ ਮੋਹਰਾਂ, ਕੱਲੇ ਫਿਲਟਰ ਖੁੱਲੇ ਆ।
ਹੂੰ, ਸਹੀ ਗੱਲ ਆ, ਉਵੇਂ ਪਈ। ਹਾਂ
ਤੇ ਆ ਮਿੰਡਾ ਦੀਆਂ ਆਹ ਚੀਜ਼ਾਂ ਦੇਖ ਲਓ ਸਾਰੇ।
ਹਾਂ, ਸਾਰਾ ਕੁਝ ਜਮਾ
ਹਾਂ, ਇੱਧਰ ਟਾਇਰ ਵੀ ਨਾਲ ਦੇ ਆ।
ਟਾਇਰ।
ਆ ਬਿਖਰੇ ਮਰੋ ਕਿੱਡੇ ਨਵੇਂ ਪਏ, ਜਮਾ ਜਮਾ ਨਵਾਂ ਹੈ ਯਾਰ।
ਠੀਕ ਹੈ ਜੀ। ਨਵਾਂ ਟਰੈਕਟਰ ਹੀ ਹੈ ਜੀ, ਜਮਾ ਕੋਕਾ ਪੀਸ ਹੀ ਆ, ਕਿਸੇ ਪਾਸੇ ਘਾਟ ਨਹੀਂ, ਹਾਰ ਪਾ ਕੇ ਲੈ ਜਾਓ।
ਹਾਂ, ਜਮਾ ਕੋਕਾ। ਹਾਂ, ਜਮਾ ਇੱਧਰ ਬੰਦੇ ਬੰਨੀ ਦਿਖਾ ਦੇ, ਇਹਦੇ ਵਰਗਾ ਟਰੈਕਟਰ ਹੈ। ਹੋਰ ਬਾਈ ਠੀਕ ਹੈ?
ਹਾਂ ਹਾਂ
ਵਧੀਆ। ਹਾਂ,
ਹਾਂ। ਇਹ ਤਿੰਨ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ ਜੀ। ਕਿੰਨੇ ਕਿੰਨੇ ਦਾ ਜੀ?
ਇਹਦਾ ਬੀਮਾ ਵੀ ਚੱਲੀ ਜਾਂਦਾ ਦਸ ਹਜ਼ਾਰ ਦੀ, ਤਾਂ ਉਹ ਵੀ ਛੋਟ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਫੁੱਲ ਹੈ, ਅੱਠ ਮਹੀਨਿਆਂ ਦਾ ਬਾਕੀ ਪਿਆ ਇਹ।
ਅੱਛਾ ਜੀ,
ਇਹ ਦੇ ਦਾਂਗੇ ਤਿੰਨ ਲੱਖ ਪੰਤਾਲੀ ਹਜ਼ਾਰ ਦਾ, ਮੌਕੇ ਤੇ ਮਾਨਤਾਨ ਹੋਰ ਵੀ ਕਰ ਦਾਂਗੇ।
ਤਿੰਨ ਪੰਤਾਲੀ ਦਾ।
ਹਾਂ,
ਚੱਕੋ ਜੀ ਭਰਾ ਮੇਰੋ, ਪੂਰਾ ਘੈਂਟ ਟਰੈਕਟਰ। ਤੇ ਅੱਗੇ ਆ ਗਿਆ ਦੋ ਸੌ ਪੈਂਹਠ। ਬਾਹਲੇ ਭਰਾ ਪੁੱਛ ਦਿੰਦੇ ਆ ਵੀ ਪੈਂਹਠ ਲੈਣਾ ਤੇ ਡੀ ਆਈ ਪੈਂਹਠ ਲੈਣਾ ਨਵੇਂ ਟਾਇਰਾਂ 'ਚ, ਮਗਰਲੇ ਮੂਹਰਲੇ ਐਮ ਆਰ ਐਫ ਦੇ ਆ, ਮਗਰਲੇ ਜਮਾ ਨਵੇਂ ਆ।
ਇੱਥੇ ਕੈਮਰਾ ਮਾਰਿਓ, ਤੁਹਾਨੂੰ ਇੱਕ ਗੱਲ ਦੱਸਦਾ ਇਹਨਾਂ ਦੀ। ਟਾਇਰ ਜਮਾ ਤਾਜ਼ੇ ਆ, ਸਤਾਨਵੇਂ ਮਾਡਲ ਆ, ਹਰਿਆਣਾ ਨੰਬਰ ਆ, ਫਸਟ ਪਾਰਟੀ ਆ। ਇਹਦੇ ਰਿਮ ਸੋ ਇਹ ਮਗਰਾੜ ਇਹਨਾਂ ਤੇ ਟੱਚਿੰਗ ਹੋਈ ਆ, ਰੰਗ ਵੱਜਿਆ, ਪੇਟੀ ਦਾ ਓਰੀਜਨਲ ਹੈ।
ਤੀਹ ਦੇ ਤੀਹ ਦੇ ਟਾਇਰ ਆ। ਹਾਂਜੀ, ਜਮਾ ਹਾਂ, ਪੂਰਾ ਸੋਹਣਾ ਟਰੈਕਟਰ ਹੈ ਯਾਰ, ਮਾੜਾ ਮੋਟਾ ਦਾ ਰੰਗ ਵੱਜ ਹੀ ਜਾਂਦਾ ਜੀ।
ਮਾੜਾ ਨਹੀਂ, ਆਪਾਂ ਦੱਸਦੇ ਆ ਭਰਾਵਾ, ਆਪਾਂ ਫਰਕ ਨਹੀਂ ਰੱਖਦੇ ਕਦੇ ਵੀ ਗੱਲ।
ਹਾਂਜੀ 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 ਆ ਬੈਂਪਰ ਹੋਇਆ ਇੱਕ।
ਸ਼ੋ ਮਗਰਾੜ ਰਿਮ ਹੋਏ ਆ
ਹਾਂ ਹਾਂ, ਪੂਰਾ ਸੋਹਣਾ ਟਰੈਕਟਰ ਹੈ ਯਾਰ ਦੇਖੋ।
ਤੇ ਇੰਜਨ ਗੇਅਰ ਦਾ ਬਾਈ ਜੀ ਫੁੱਲ ਚੰਗਾ ਹੈ, ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ 'ਚ।
ਹਾਂ,
ਠੀਕ ਹੈ, ਮਾਡਲ ਸਤਾਨਵੇਂ ਹੈ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਖੋਲੇ ਦੀ।
ਕੋਕਾ ਪੀਸ ਹੀ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਚੰਗਾ ਟਰੈਕਟਰ ਹੈ ਉਹ ਯਾਰ, ਉਹ ਕਹਿ ਦਈਏ ਵੀਰੇ ਨਾਲ ਚੱਲੂਗਾ, ਸਾਫ ਹੈ ਟਰੈਕਟਰ, ਕੋਈ ਕਮੀ ਨਹੀਂ ਹੈਗੀ, ਪਰ ਆਪਣੀ ਆਦਤ ਆਪਾਂ ਦੱਸ ਕੇ ਦਿੰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਡੂਢ ਲੱਖ ਦਾ ਟਰੈਕਟਰ ਦੇ ਦਾਂਗੇ ਜੀ, ਡੇਢ ਲੱਖ ਦਾ ਟਰੈਕਟਰ ਦੇ ਦਾਂਗੇ।
ਡੇਢ ਲੱਖ ਦਾ। ਚੱਕੋ ਭਰਾ ਮੇਰੇ, ਇਹ ਪੰਜਾਬ ਹੈ ਕਿ ਹਰਿਆਣਾ ਨੰਬਰ ਹੈ?
ਚਾਲੀ ਹਜ਼ਾਰ ਦਾ ਟਾਇਰ ਹੀ ਆ ਟਰੈਕਟਰ ਨੂੰ, ਹਰਿਆਣਾ ਨੰਬਰ ਹੈ,
ਪੰਜਾਬ ਡੇਢ ਲੱਖ ਚ ਆਉਂਦਾ ਕੀ ਹੈ?
ਚਾਲੀ ਹਜ਼ਾਰ ਦਾ ਟਾਇਰ ਹੈ, ਮਗਰ ਕੀ ਰਹਿ ਗਿਆ, ਲੱਖ ਰੁਪਏ ਦਾ ਟਰੈਕਟਰ ਰਹਿ ਗਿਆ, ਦੇ ਦਾਂਗੇ।
ਸਹੀ ਗੱਲ ਹੈ। ਹਾਂ ਹਾਂ। ਤੇ ਅੱਗੇ ਆ ਗਿਆ ਜੀ
ਅੱਗੇ ਆ ਗਿਆ ਪੰਤਾਲੀ, ਇਹ ਵੀ ਇੱਕੀ ਮਾਡਲ ਆ, ਇਹ ਵੀ ਇੱਕੀ ਮਾਡਲ ਆ, ਫੁੱਲ ਟੌਪ ਵਾਲਾ ਮਾਡਲ ਹੈ, ਨਵਾਂ ਹੀ ਹੈ ਵੀ, ਸਾਰਾ ਕੁਝ ਨਾਲ ਦਾ, ਤੇਰਾਂ ਸੌ ਘੰਟੇ ਦੇ ਕਰੀਬ ਇਹ ਚੱਲਿਆ ਪਿਆ।
ਪੰਤਾਲੀ, ਇੱਕੀ ਮਾਡਲ ਹੈ ਇਹ ਵੀ ਜਮਾ ਜਮਾ ਨਵੇਂ ਨਵੇਂ ਟਰੈਕਟਰ ਆ ਬਾਈ। ਹਾਂ, ਟਾਇਰ ਗੇਅਰ, ਤੀਹ ਦੇ ਟਾਇਰ ਮਗਰਲੇ, ਮਗਰਾੜਾ ਮਗਰੂੜਾਂ ਦੇ ਪੰਜ ਯਾਰ, ਰੇਟ ਨਹੀਂ ਲੱਗੀ ਕਿਤੇ ਟਰੈਕਟਰ।
ਹਾਂ,
ਪੂਰਾ ਸੋਹਣਾ ਟਰੈਕਟਰ ਪਿਆ, ਕੋਕਾ ਪੀਸ ਹੀ ਆ।
ਜਮਾ ਨਵਾਂ, ਲਸ਼ਕੋਰਾਂ ਵੇਖ ਮਾਰਦਾ ਟਰੈਕਟਰ, ਟਾਇਰ ਟੂਰ ਨਾਲ ਦੇ ਅੱਸੀ ਪੈਸੇ ਟਾਇਰ ਹੋਣਗੇ ਤੇ
ਹਾਂ, ਇਹ ਸੌ ਵੀ ਦੀ ਨਾ ਮੂੰਹ ਦਿੰਦਾ।
ਨਾ ਦਿਸਦਾ ਬਈ, ਥੱਲੋਂ ਵੀ ਦੇਖੂਗਾ ਸੋਨੂ ਵੀ।
ਸਹੀ ਗੱਲ ਆ।
ਇੱਧਰ ਆ ਜਾ, ਇੱਧਰ ਦੇਖ, ਇਹਦੇ ਚ ਵੀ ਮੂੰਹ ਦੇਖ ਲਾ ਭਲਾ, ਸੋਨੇ ਤਾਂ ਦਿਖਦਾ, ਇਹ ਤਾਂ ਥੱਲੋਂ ਵੀ ਦਿੰਦਾ।
ਹਾਂ ਹਾਂ, ਆ ਦੇਖੋ, ਸਹੀ ਗੱਲ ਆ। ਹਾਂ ਹਾਂ, ਸਾਰੇ ਨਵੇਂ ਹੀ ਆ ਨਾ।
ਹਾਂ, ਹਰਿਆਣਾ ਨੰਬਰ ਹੈ, ਸਰਸਾ ਹੀ ਹੋਊਗਾ, ਫਸਟ ਪਾਰਟੀ ਟਰੈਕਟਰ ਹੈ, ਖੋਟੇ ਪੈਸੇ ਦੀ ਕਮੀ ਨਹੀਂ।
ਹਾਂਜੀ
ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਡਬਲ ਕਲੱਚ ਹੈ, ਤਿੰਨ ਬ੍ਰੇਕਾਂ, ਰਿਵਰਸ ਪੀਟੀਓ ਹੈ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਵੀ ਹੈਗਾ।
ਹਾਂਜੀ, ਕੋਈ ਕਮੀ ਨਹੀਂ।
ਨਾ ਨਵਾਂ ਯਾਰ ਜਮਾ।
ਹਾਂ,
ਚਾਰ ਲੱਖ ਤੇ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ ਛੱਡ ਦਾਂਗੇ? ਚਾਰ ਲੱਖ ਸੱਠ ਹਜ਼ਾਰ ਦਾ।
ਹਾਂ, ਨੰਬਰ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਤੇ ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਬਹੱਤਰ ਬੱਤੀ ਛੇ ਸੌ ਛੱਤੀ ਤੇ ਬਾਈ ਨੂੰ ਫੋਨ ਲਾ ਲਿਓ ਭਰਾ ਮੇਰੇ। ਤਲਵੰਡੀ ਸਾਬੋ ਹਰ ਬੁੱਧਵਾਰ ਮੰਡੀ ਲੱਗਦੀ ਹੈ, ਕਦੋਂ ਮਰਜ਼ੀ ਹੈ ਆ ਜਾਓ ਬਾਈ ਕੋਲੇ। ਤੇ ਬਾਕੀ ਟਰੈਕਟਰ ਇੱਥੇ ਹੁੰਦੇ ਆਪਣੇ ਹਨਾ ਬਾਈ?
ਟਰੈਕਟਰ ਇੱਥੇ ਹੀ ਹੁੰਦੇ ਆ, ਆਪਣਾ ਪਿੰਡ ਦੇ ਵਿਚਾਲੇ ਆ ਗਡਾਉਣ।
ਹਾਂ।
ਰੋੜੀ ਰੋਡ ਤੇ ਸੱਤ ਨੰਬਰ ਗਲੀ ਦੇ ਵਿੱਚ ਗਾਹਾਂ ਜਾ ਕੇ ਮੈਸਰ ਮਹੱਲਾ ਆਉਂਦਾ, ਉੱਥੇ ਆਪਣਾ ਗਡਾਉਣ।
ਠੀਕ ਆ। ਠੀਕ ਆ, ਤੇ ਬਾਈ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ ਤੇ ਬਾਈ ਹੋਊਗਾ ਹਾਜ਼ਰ।
ਹਾਂ ਹਾਂ, ਜਦੋਂ ਮਰਜ਼ੀ ਆ ਜਾਓ ਮੰਡੀ ਤੇ। ਆਪਾਂ ਤਾਂ ਕੋਸ਼ਿਸ਼ ਹੈ ਵੀ ਚੱਲ ਭਾਈ ਮੰਡੀ ਤੇ ਆਓ ਜ਼ਰੂਰੀ, ਤੇ ਜੇ ਮੰਡੀ ਤੋਂ ਕਈ ਵਾਰੀ ਅੱਗੇ ਪਿੱਛੇ ਆਉਣਾ ਤਾਂ ਜਦੋਂ ਮਰਜ਼ੀ ਆ ਸਕਦੇ।
ਠੀਕ ਆ। ਹਾਂ, ਠੀਕ।
ਆਹੀ ਰੇਟ ਰਹਿਣਗੇ, ਆਹੀ ਗੱਲਬਾਤ ਰਹੂਗੀ, ਗੱਲ 'ਚ ਕਦੇ ਫਰਕ ਨਹੀਂ ਆਊ।
ਸਹੀ ਗੱਲ ਹੈ। ਠੀਕ ਹੈ ਜੀ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।
ਧੰਨਵਾਦ।
ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ।